ਇਹ ਦਿਨ ਨਹੀਂ ਗਰਮ ਹੋਇਆ ਜਿਸ ਦਿਨ ਤਤੀ ਤਵੀ ਗਰਮ ਹੋ ਗਈ ਚੰਦੂ ਗਰਮ ਹੋ ਗਿਆ ਲੋ ਗਰਮ ਸੀ ਰੇਤਾ ਗਰਮ ਸੀ ਸਾਰੇ ਹਾਕਮ ਤਤੇ ਹੋਏ ਫਿਰਦੇ ਸੀ ਸੂਰਜ ਵੀ ਤਤਾ ਸੀ ਇੱਕ ਠੰਡੇ ਸੀ ਜਤਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਇਹ ਉਦਨ ਹੱਸਦਾ ਰਿਹਾ ਚੰਦੂ ਕਹਿੰਦਾ ਬਾਬਾ ਮੈਂ ਤੈਨੂੰ ਰਵਾਉਣਾ ਹੈ ਮਾਰੇ ਕੀਂਦੀ ਇਹ ਸੁਪਨਾ ਨਹੀਂ ਪੂਰਾ ਹੋਣਾ ਕਦੀ ਚੰਦੂ ਤੇ ਮੁਰਤਜ਼ਾ ਖਾਨ ਕਹਿੰਦੇ ਬਾਬਾ ਅੱਗ ਲੱਕੜਾਂ ਮੁੱਕ ਚੱਲੀਆਂ ਰੇਤਾ ਮੁੱਕ ਚੱਲੀ ਹਾਕਮ ਤੱਤੇ ਹੋ ਗਏ ਤੂੰ ਕਿਉਂ ਨਹੀਂ ਰੋਂਦਾ ਤੇ ਮੇਰਾ ਪੰਜਵਾ ਬਾਪੂ ਨਾਨਕ ਕਹਿੰਦਾ ਮੇਰੀ ਸਦਾ ਕੋ ਦਵਾਨਾ ਤੋ ਮੁਮਕਿਨ ਹੈ ਮਗਰ ਬਦਲਤੇ ਵਕਤ ਕੀ ਰਫਤਾਰ ਕੌਣ ਰੋਕੇਗਾ ਫਾਸ਼ੀਲੇ ਆਤਸ਼ਾਹਨ ਬਹੁਤ ਬਲੰਦ ਸਹੀ ਹਯਾਤ ਕੀ ਲਲਕਾਰ ਮੇਰੇ ਖਿਆਲਾਂ ਕੀ ਪ੍ਰਵਾਹ ਰੋਕਣੇ ਵਾਲੇ ਮੇਰੇ ਹਰ ਗੋਬਿੰਦ ਕੀ ਕਹਿੰਦੇ ਤੂੰ ਜੋਰ ਲਾ ਲਈ ਜਿੱਦਨ ਮੇਰੇ ਹਰ ਗੋਬਿੰਦ ਦੀ ਤੇਗ ਨਿਕਲੀ ਉਹਦੀ ਤੇਗ ਤੇਰਿਆਂ ਬੰਦਿਆਂ ਤੋਂ ਰੋਕੀ ਨਹੀਂ ਜਾਣੀ ਤੇ ਤੂੰ ਸਾਡੀ ਆਵਾਜ਼ ਬੰਦ ਕਰਨਾ ਚਾਹਣਾ ਹੈ ਸੱਚੇ ਪਾਤਸ਼ਾਹ ਮਾਰੇ ਨੂੰ ਕਹਿੰਦੇ ਤੁਹਾਡੀ ਆਵਾਜ਼ ਖਮੋਸ਼ ਹੋ ਜਾਣੀ ਹੈ ਹੋਰ 10 ਮਿੰਟ ਹੈ ਮਾਰੇ ਕਹਿੰਦੇ ਤੁਹਾਡੀ ਆਵਾਜ਼ ਕਦੇ ਖਮੋਸ਼ ਨਹੀਂ ਹੋਣੀ ਕਹਿੰਦੇ ਕਿਉਂ ਨਹੀਂ ਹੋਣੀ ਮਾਰੇ ਕਹਿੰਦੇ ਸਾਡੀ ਆਵਾਜ਼ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆ ਤੇ ਜਿੰਨਾ ਚਿਰ ਦੁਨੀਆਂ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਰਹੂਗਾ ਸਾਡੀ ਆਵਾਜ਼ ਬਲੰਦ ਰਹੂਗੀ